ਅੱਜ BJP ਦਾ ਇਹ ਰਵੱਈਆ ਮੈਂ ਦੇਖ ਰਿਹਾ ਵਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ, ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੂਹਰੇ ਖੜ੍ਹੇ ਨਾ। 2024 ਚ BJP ਜਿੱਤਦੀ ਆ ਤਾਂ 100% ਜਿਹੜਾ ਸੰਵਿਧਾਨ ਆ ਉਹਨੂੰ ਤਰੋੜਿਆ ਮਰੋੜਿਆ ਜਾਏਗਾ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ। ਇਸ ਰੱਥ ਨੂੰ ਇਕੱਲਾ ਇੰਡੀਆ ਅਲਾਇੰਸ ਰੋਕੇਗਾ।
Sukhpal Khaira ਨੇ ਖ਼ਦਸ਼ਾ ਜਤਾਇਆ ਕਿ ਜੇ BJP ਜਿੱਤੀ ਤਾਂ ਸੰਵਿਧਾਨ ਨੂੰ ਖਤਰਾ ਹੋ ਸਕਦਾ ਹੈ। ਕਿਹਾ ਕਿ BJP ਨੂੰ ਕੋਈ ਰੋਕ ਸਕਦਾ ਹੈ ਤਾਂ ਉਹ ਇੰਡੀਆ ਗੱਠਜੋੜ ਹੈ। ਖਹਿਰਾ Sangrur ਤੋਂ ਕਾਂਗਰਸ ਦੇ ਉਮੀਦਵਾਰ ਨੇ।
ਇਹ ਜਿਹੜੀ ਇਲੈਕਸ਼ਨ, ਜਿੱਦਾਂ ਸਿੰਗਲਾ ਸਾਹਿਬ ਨੇ ਬਾਹਰ ਕਿਹਾ ਵਾ, ਇਹ ਬੜੀ ਫੈਸਲਾਕੁਨ ਇਲੈਕਸ਼ਨ ਹੈ, ਇਹ ਬੜੀ ਇੱਕ ਨਿਰਣਾਇਕ ਇਲੈਕਸ਼ਨ ਹੋਣ ਜਾ ਰਹੀ 2024 ਦੀ। It is going to decide the future of India, whether India will remain a full-fledged democracy or will it turn into a theocratic state or something like Pakistan or maybe Bangladesh or maybe Indonesia। ਕਿਉਂਕਿ ਅੱਜ BJP ਦਾ ਇਹ ਰਵੱਈਆ ਮੈਂ ਦੇਖ ਰਿਹਾ ਵਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ, ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੂਹਰੇ ਖੜ੍ਹੇ ਨਾ। ਅਗਰ 2024 ਚ BJP ਜਿੱਤਦੀ ਆ ਤਾਂ 100% ਜਿਹੜਾ ਸੰਵਿਧਾਨ ਆ ਉਹਨੂੰ ਤਰੋੜਿਆ ਮਰੋੜਿਆ ਜਾਏਗਾ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ, ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿਹਦੇ 'ਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਹੇ ਜਾਣਗੇ, ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ, ਕਾਲੇ ਕਾਨੂੰਨ ਲਿਆਂਦੇ ਜਾਣਗੇ। ਔਰ ਜਿੱਦਾਂ ਮੈਂ ਕਿਹਾ ਕਿ ਰੂਸ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਿੱਦਾਂ ਪੂਟਿਨ ਹੈ, ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਾਨ ਦਿੱਤਾ ਵਾ। ਇਸ ਤਰ੍ਹਾਂ ਦਾ ਔਰ ਬਹੁਤ ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼, ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ। ਖਾਸ ਤੌਰ 'ਤੇ ਜਿਹੜੀਆਂ ਮਾਈਨੋਰਿਟੀਜ਼ ਆ, they feel very threatened। ਜਿਹੜੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਚਾਹੇ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਦਲਿਤ ਨੇ, they feel very threatened ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ। ਇਸ ਕਰਕੇ ਇਸ BJP ਨੂੰ ਰੋਕਣਾ, ਇਹਦੇ ਰੱਥ ਨੂੰ, ਔਰ ਮੈਂ ਕਹਿਣਾ ਚਾਹੁੰਦਾ ਆਪਣੇ Sangrur ਦੇ ਵੋਟਰਸ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਅਲਾਇੰਸ ਰੋਕੇਗਾ। ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ BJP ਤੋਂ ਬਗੈਰ, ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ, ਉਹ ਜਾਣੀ ਘੁੰਮ ਕੇ BJP ਦੇ ਖਾਤੇ ਦੇ ਵਿੱਚ ਹੈ। ਇਸ ਲਈ ਇੰਡੀਆ ਅਲਾਇੰਸ ਹੀ ਇੱਕ ਪੁਖਤਾ ਚੁਣੌਤੀ BJP ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ, ਇੱਕ ਧਰਮ ਨਿਰਪੱਖ ਦੇਸ਼ ਰੱਖ ਸਕਦਾ ਵਾ ਔਰ ਇਹਨੂੰ ਅੱਗੇ ਲਿਜਾ ਸਕਦਾ। ਅੱਜ ਵਿਕਸਿਤ ਭਾਰਤ ਦੀ ਗੱਲ ਤਾਂ ਕਰਦੀ ਆ BJP, ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕਰੀ ਜਾਂਦੇ ਕਿ 140 ਕਰੋੜ ਆਬਾਦੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ, ਆਟਾ, ਦਾਲ ਦੇ ਰਹੇ ਹਾਂ। ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤ੍ਹਾ ਤੋਂ ਨੀਚੇ ਰਹਿ ਰਿਹਾ ਵਾ, ਤੇ ਫਿਰ BJP ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ? ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੂਅਰ ਹੈ, ਸਾਡੀ ਮਾਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ਵ ਪੱਧਰ ਦੇ ਉੱਤੇ। ਔਰ ਜਿਹੜਾ ਕੀ ਕਹਿੰਦੇ ਹੁੰਦੇ, ਇਹ ਬਹੁਤ ਅਨਈਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਹੋ ਗਈ ਆ ਪਿਛਲੇ 10-12 ਸਾਲ ਦੇ ਵਿੱਚ। ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ। ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਵਿੱਚ ਇੰਡੀਕੇਟ ਕਿ India's 70% wealth, 70% wealth ਜਿਹੜੀ ਸਰਮਾਇਆ ਇਸ ਦੇਸ਼ ਦਾ, ਉਹ ਕੇਵਲ 1% ਲੋਕਾਂ ਦੇ ਕੋਲ ਆ, ਅੰਬਾਨੀਆਂ ਦੇ ਕੋਲ, ਅਡਾਨੀਆਂ ਦੇ ਕੋਲ। ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿੱਦਾਂ ਪਿਛਲੇ 5-4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਵਾ। ਇਸ ਲਈ ਔਰ ਕਿਸਾਨ, ਔਰ ਪਿਛਲੇ 15-10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ। ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ, ਕਰੋੜਾਂ ਘਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ। ਸੋ BJP ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਇੰਸ ਹੀ ਰੋਕ ਸਕਦੀ ਹੈ।